ਮੈਨੂੰ ਹਮੇਸ਼ਾ ਲੱਗਦਾ ਕਿ ਜਿਹੜੇ ਪਿੰਡ ਦੇ ਮੁੰਡੇ ਨੇ ਨਾ ਆਪਣੇ ਪੰਜਾਬ 'ਚ, ਉਹਨਾਂ ਦਾ ਬਚਪਨ ਬਹੁਤ ਵਧੀਆ ਹੁੰਦਾ। ਖੇਡਣ ਨੂੰ ਗਲੀਆਂ, ਕਿੱਧਰ ਮਰਜ਼ੀ ਭੱਜ ਜਾਓ, ਮੱਝਾਂ ਦੀਆਂ ਪੂਛਾਂ ਮਰੋੜ ਲਓ, ਉਹ ਸਾਰਾ ਕੁਝ ਮੈਂ ਵੀ ਕਰਦਾ ਰਿਹਾ, ਸ਼ੌਕੀਆ। ਸ਼ਤਰੰਜ ਤੋਂ ਲੈ ਕੇ ਕ੍ਰਿਕਟ ਤੱਕ ਮੈਂ ਸਾਰੀਆਂ ਗੇਮਾਂ ਖੇਡਦਾ ਸੀ, ਜਾਂ ਕਬੱਡੀ ਤੱਕ ਕਹਿ ਲਓ। ਨੂੰ ਸਕਿਪ ਕਰਨਾ ਜਾਂ ਸਕੂਲ ਤੋਂ ਭੱਜ ਜਾਣਾ, ਉਹ ਕੰਮ ਵੀ ਖੂਬ ਕੀਤਾ। ਖੇਡਣ ਤੋਂ ਫੁਰਸਤ ਮਿਲ ਜਾਂਦੀ ਸੀ ਤਾਂ ਲੜ ਲੈਂਦੇ ਸੀ, ਪੜ੍ਹਨ ਵਾਲਾ ਤਾਂ ਉਦੋਂ ਵੀ ਮਤਲਬ ਮੇਰਾ ਰਿਕਾਰਡ ਸੀ ਕਿ ਮੈਨੂੰ ਮੇਰੇ ਨਾਲ ਦਿਆਂ ਨੇ ਤਾਂ ਸਾਰਿਆਂ ਨੇ ਪੀਰੀਅਡ ਲਾ ਲਿਆ, ਮੈਂ ਕੋਈ ਪੀਰੀਅਡ ਹੀ ਨਹੀਂ ਅਟੈਂਡ ਕੀਤਾ ਸੀ। ਮੈਨੂੰ ਉਹਨਾਂ ਨੇ ਪੁੱਛਿਆ, ਮੈਂ ਕਿਹਾ ਜੀ ਮੈਨੂੰ ਤਾਂ ਇਹੋ ਜਿਹੇ ਜਾਣਦੇ ਹਰ ਇੱਕ ਥਾਂ 'ਤੇ, ਕੋਈ ਨਾਨ ਮੈਡੀਕਲ ਕਰ ਰਿਹਾ ਹੋਵੇ, ਮੈਡੀਕਲ ਕਰ ਰਿਹਾ ਹੋਵੇ, ਉਹ ਤਾਂ ਮੈਨੂੰ ਜਾਣਦੇ ਨਹੀਂ, ਮੈਨੂੰ ਤਾਂ ਚਿੱਤਰਪੌਲੇ ਵਾਲੇ ਜਾਣਦੇ ਜੋ ਮੈਨੂੰ ਕੰਮ ਆਉਂਦਾ ਜਾਂ ਖੇਡਣ ਵਾਲੇ। ਫਿਲਮ ਸੀ ਇੱਕ ਮੈਂ ਜਿਹੜੀ ਕੀਤੀ ਨਸੀਬੋ, ਮੇਰੇ ਦੋਸਤ ਸੀਗੇ ਬਲਦੇਵ ਗਿੱਲ ਜਿਨ੍ਹਾਂ ਨੇ ਲਿਖੀ ਔਰ ਡਾਇਰੈਕਟਰ ਸੀ ਮਨਮੋਹਨ ਸਿੰਘ ਜੀ। ਉਸ ਫਿਲਮ ਦੇ ਦੌਰਾਨ ਉਹ ਰਿਲੀਜ਼ ਨਹੀਂ ਹੋਈ ਸੀਗੀ, ਉਹਦੇ ਇੱਕ ਦੋ ਸ਼ਡਿਊਲ ਹੋਏ ਸੀ, ਤਾਂ ਮੈਨੂੰ ਕਲਿੰਗਾ ਮਿਲੀ, ਦਲੀਪ ਸਾਹਿਬ ਦੀ ਫਿਲਮ। ਉਹ ਫਿਲਮ ਉਹਨਾਂ ਦਿਨਾਂ 'ਚ ਬੜੀ ਵੱਡੀ ਸੀ, ਉੱਥੇ ਬਹੁਤ ਜ਼ਿਆਦਾ ਚਰਚਾ ਸੀ। ਇਹ ਥੋੜ੍ਹੀ ਪਤਾ ਸੀ ਕਿ ਡੈਸਟਨੀ ਨੂੰ ਕੁਛ ਹੋਰ ਹੀ ਮਨਜ਼ੂਰ ਔਰ ਕਲਿੰਗਾ ਰੁਕ ਜੂਗੀ, ਆਵੇ ਦੀ ਪ੍ਰੋਬਲਮ ਹੋ ਜੂਗੀ ਉਹਨਾਂ ਦੀ, ਬਟ ਉਹ ਹੋ ਗਿਆ। ਹਮੇਸ਼ਾ ਦੇ ਬੰਦੇ ਦਾ ਪਤਾ ਉਦੋਂ ਲੱਗਦਾ ਜਾਂ ਤਾਂ ਉਹਦੀ ਬਹੁਤ ਦੁਰਦਸ਼ਾ ਹੋਵੇ ਜਾਂ ਉਹ ਆਪਦੇ ਪੀਕ 'ਤੇ ਹੋਵੇ, then ਉਹ ਆਪਦਾ ਅਸਲੀ ਰੰਗ ਵਿਖਾਉਂਦਾ। ਮੈਂ ਆਪਦਾ ਅਸਲੀ ਰੰਗ ਉਹਨਾਂ ਦਿਨਾਂ 'ਚ ਵੇਖਿਆ ਔਰ ਉਹ ਰੰਗ ਅਗਰ ਕਿਤੋਂ ਮੈਨੂੰ ਫਿੱਕਾ ਲੱਗਿਆ ਤਾਂ ਮੈਂ ਉਹਨੂੰ ਪ੍ਰੋਪਰਲੀ ਸਾਫ਼ ਕੀਤਾ। ਮੈਂ ਕਿਹਾ ਨਹੀਂ, ਫਿਲਮ ਤਾਂ ਇਹੀ ਬਣਾਉਣੀ ਚਾਹੇ ਕੁਛ ਵੀ ਹੋ ਜਾਏ। ਖੈਰ ਫਿਲਮ ਬਣ ਗਈ। ਬੜੇ ਲੋਕ ਆਂਦੇ ਸੀ ਨਹੀਂ ਬਣਨੀ, ਬਣ ਗਈ। ਫਿਰ ਉਹ ਆਂਦੇ ਸੀ ਇਹਨਾਂ ਤੋਂ ਫਸਟ ਪ੍ਰਿੰਟ ਨਹੀਂ ਨਿਕਲਣਾ, ਉਹ ਵੀ ਨਿਕਲ ਆਇਆ। ਫਿਰ ਆਂਦੇ ਸੀ ਰਿਲੀਜ਼ ਨਹੀਂ ਹੋਣੀ, ਉਹ ਵੀ ਹੋ ਗਈ। ਫਿਰ ਆਂਦੇ ਸੀ ਵਰਲਡ ਵਾਈਜ਼ ਨਹੀਂ ਹੋਣੀ, ਉਹ ਵੀ ਹੋ ਗਈ। ਫਿਰ ਆਂਦੇ ਸੀ ਚੱਲਣੀ ਨਹੀਂ, ਉਹ ਵੀ ਚੱਲ ਗਈ। ਉਹ ਇਸ ਲਈ ਨਹੀਂ ਕਿ ਮੈਂ ਕੋਈ ਕਰਾਮਾਤ ਕਰਤੀ ਜਾਂ ਮੇਰੇ ਦੋਸਤਾਂ ਨੇ। ਸੱਚ ਸੱਚ ਤੇ ਰੱਬ ਦਾ ਬੜਾ ਨੇੜੇ ਦਾ ਰਿਸ਼ਤਾ ਕੁਲਵਿੰਦਰ। ਜਦੋਂ ਤੁਸੀਂ ਸੱਚ ਬੋਲਦੇ ਹੋ ਰੱਬ ਤੁਹਾਡੀ ਮਦਦ ਕਰਦਾ। ਬਚਪਨ ਮੇਰਾ ਬੜਾ ਵਧੀਆ ਸੀਗਾ ਜੀ। ਤੁਸੀਂ ਕਹਿ ਲਓ ਮੈਨੂੰ ਹਮੇਸ਼ਾ ਲੱਗਦਾ ਕਿ ਜਿਹੜੇ ਪਿੰਡ ਦੇ ਮੁੰਡੇ ਨੇ ਨਾ ਆਪਣੇ ਪੰਜਾਬ 'ਚ, ਉਹਨਾਂ ਦਾ ਬਚਪਨ ਬਹੁਤ ਵਧੀਆ ਹੁੰਦਾ। ਖੇਡਣ ਨੂੰ ਗਲੀਆਂ, ਕਿੱਧਰ ਮਰਜ਼ੀ ਭੱਜ ਜਾਓ, ਮੱਝਾਂ ਦੀਆਂ ਪੂਛਾਂ ਮਰੋੜ ਲਓ, ਉਹ ਸਾਰਾ ਕੁਝ ਮੈਂ ਵੀ ਕਰਦਾ ਰਿਹਾ, ਸ਼ੌਕੀਆ। ਇੱਕ ਖੇਡਣ ਦੇ ਮਾਮਲੇ 'ਚ ਇਹ ਸੀ ਕਿ ਸ਼ਤਰੰਜ ਤੋਂ ਲੈ ਕੇ ਕ੍ਰਿਕਟ ਤੱਕ ਮੈਂ ਸਾਰੀਆਂ ਗੇਮਾਂ ਖੇਡਦਾ ਸੀ, ਜਾਂ ਕਬੱਡੀ ਤੱਕ ਕਹਿ ਲਓ। ਸਕੂਲ ਦਾ ਖੈਰ ਆਪਣੇ ਕਹਿੰਦੇ ਹੁੰਦੇ ਆ ਨੂੰ ਸਕਿਪ ਕਰਨਾ ਜਾਂ ਸਕੂਲ ਤੋਂ ਭੱਜ ਜਾਣਾ, ਉਹ ਕੰਮ ਵੀ ਖੂਬ ਕੀਤਾ। ਬਹੁਤ ਵਧੀਆ ਬੀਤਿਆ, ਬਹੁਤ ਹੱਸਦਿਆਂ ਖੇਡਦਿਆਂ ਖੁਸ਼ੀ ਖੁਸ਼ੀ। ਮੇਰਾ ਵੱਡੇ ਬ੍ਰਦਰ, ਮੇਰੀ ਉਸ ਤੋਂ ਵੱਡੀ ਸਿਸਟਰ, ਵਧੀਆ ਖੁਸ਼-ਖੁਸ਼ ਗਿਆ ਸਾਰਾ ਕੁਝ। ਮੈਨੂੰ ਹਮੇਸ਼ਾ ਯਾਦ ਆਉਂਦਾ ਹਜੇ ਵੀ, ਪਰ ਮੈਨੂੰ ਐਂ ਲੱਗਦਾ ਕਿ ਜ਼ਿੰਦਗੀ ਦੇ ਉਹੋ ਜਿਹੇ ਬਿਹਤਰੀਨ ਦਿਨ I don't think ਕਿ ਕੁਛ ਵੀ ਕਰ ਲਈ ਉਹ ਵਾਪਸ ਆਉਣਗੇ। ਉਹ ਸ਼ਾਇਦ ਹਰ ਇੱਕ ਨਾਲ, ਤੁਹਾਡੇ ਨਾਲ ਵੀ ਇਹੀ ਹੋਊਗਾ, ਕਿਉਂਕਿ ਬਚਪਨ 'ਚ ਇੱਕ ਬੇਫਿਕਰੀ ਹੁੰਦੀ ਹੈ। ਉਹ ਬੇਫਿਕਰੀ ਜ਼ਿੰਦਗੀ ਦੇ ਅੱਗੇ ਕਿਸੇ ਵੀ ਮਰਹਲੇ 'ਚ ਨਹੀਂ ਆਉਂਦੀ ਗੀ। ਉਹ ਬੇਫਿਕਰੀ। ਕਾਲਜ 'ਚ ਐਡਮਿਸ਼ਨ ਜਦੋਂ ਲਈ ਮੈਂ, ਉਦੋਂ ਆਲਰੇਡੀ ਪੰਜਾਬ ਦੇ ਹਾਲਾਤ ਕਾਫੀ ਖਰਾਬ ਹੋ ਚੁੱਕੇ ਸੀ, ਜਾਂ ਕਹਿ ਲਓ ਦਿੱਲੀ ਵਾਲੀ ਘਟਨਾ ਉਦੋਂ ਹੋਈ ਸੀ ਚੁਰਾਸੀ ਜਾਂ ਆਪਰੇਸ਼ਨ ਬਲੂ ਸਟਾਰ ਉਦੋਂ ਹੋ ਕੇ ਹੀ ਹਟਿਆ ਸੀਗਾ।
ਲੇਕਿਨ ਤੁਹਾਡਾ ਆਪਦੇ ਕੰਮ ਤਾਂ ਜਾਰੀ ਰਹਿੰਦੇ ਨੇ। ਜਿਵੇਂ ਤੁਸੀਂ ਹੱਸਦੇ, ਸਾਡੇ ਮੁੰਡੇ ਤੀਹ ਚਾਲੀ ਜਣੇ ਅਸੀਂ ਹੁੰਦੇ ਸੀ, ਸਪੋਰਟਸ ਵਾਲੇ ਸੀ, ਖੇਡਣ ਦਾ ਮੈਨੂੰ ਬਹੁਤ ਸ਼ੌਕ ਸੀ, ਮੈਂ ਸਪੋਰਟਸ ਵਿੰਗ 'ਚ ਸੀਗਾ। ਸਾਨੂੰ ਖੈਰ ਕਿਤੇ ਖੇਡਣ ਤੋਂ ਫੁਰਸਤ ਮਿਲ ਜਾਂਦੀ ਸੀ ਤਾਂ ਲੜ ਲੈਂਦੇ ਸੀ, ਪੜ੍ਹਨ ਵਾਲਾ ਤਾਂ ਉਦੋਂ ਵੀ ਮਤਲਬ ਮੇਰਾ ਰਿਕਾਰਡ ਸੀ ਕਿ ਮੈਨੂੰ ਮੇਰੇ ਨਾਲ ਦਿਆਂ ਨੇ ਤਾਂ ਸਾਰਿਆਂ ਨੇ ਪੀਰੀਅਡ ਲਾ ਲਿਆ, ਮੈਂ ਕੋਈ ਪੀਰੀਅਡ ਹੀ ਨਹੀਂ ਅਟੈਂਡ ਕੀਤਾ ਸੀ। ਬਟ ਉਸ ਦੇ ਬਾਵਜੂਦ ਵੀ ਮੈਂ ਆਪ ਤੋਂ ਅਗਲੀਆਂ ਕਲਾਸਾਂ ਵਾਲਿਆਂ ਦੇ ਵੀ ਇੱਕ ਦੋ, ਖਾਸ ਕਰ ਹਿਸਟਰੀ 'ਚ ਮੈਂ ਬੜਾ ਅੱਛਾ ਸੀ, ਐਗਜ਼ਾਮ ਦੇ ਗਿਆ ਸੀ। ਸਾਡੇ ਕੋਈ ਹੋਰ ਦੇ ਜਾਂਦੇ ਸੀ, ਮੈਂ ਕਿਸੇ ਹੋਰ ਦੇ ਦੇ ਜਾਂਦੇ ਸੀ। ਸਾਡਾ ਸ਼ੌਕੀਆ ਸੀ ਉਦੋਂ ਕੰਮ, ਇੱਕ ਦੂਸਰੇ ਦੇ ਐਗਜ਼ਾਮ 'ਚ ਬੈਠਦੇ ਹਾਂ ਜਾ ਕੇ, ਸਟ੍ਰਾਈਕ ਕਰ ਲਈ, ਕਿਤੇ ਕੁਛ ਕਰ ਲਿਆ। ਉਸ ਦੇ ਦੌਰਾਨ ਕਿਉਂਕਿ ਮੈਂ ਸਕੂਲ ਤੋਂ ਸ਼ੁਰੂ ਕਰਤਾ ਸੀ ਆਉਣਾ ਕਾਲਜ, ਤਾਂ ਪਾਰਟ ਵਨ ਸੀ ਜਦੋਂ ਮੈਂ ਕਲੀਅਰ ਕੀਤੀ, ਉਹਨਾਂ ਦਿਨਾਂ 'ਚ ਪ੍ਰੈਪ ਹੁੰਦੀ ਸੀ ਉੱਥੇ ਪੰਜਾਬ 'ਚ। ਤਾਂ ਪਾਰਟ ਵਨ ਦੇ ਦੌਰਾਨ ਮੈਨੂੰ ਬੰਬੇ ਲੈ ਆਏ ਸੀ। ਲੈ ਇਸ ਲਈ ਆਏ ਸੀ ਕਿ ਕੇਸਿਸ ਮੇਰੇ ਤੇ ਇੰਨੇ ਕੁ ਬਣ ਗਏ ਸੀ ਸਾਡੇ ਸਾਰਿਆਂ ਤੇ ਕਿ ਕੁਛ ਉੱਥੋਂ ਦੇ, ਕਿਉਂਕਿ ਡੈਡੀ ਜੀ ਦਾ ਮੈਂ ਤੁਹਾਨੂੰ ਦੱਸਿਆ ਕਾਫੀ ਪੋਲੀਟੀਕਲੀ ਵੀ ਨੋਨ ਸੀਗੇ ਉੱਥੇ, ਤਾਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਤੁਹਾਡਾ ਬੇਟਾ ਬੜੇ ਗਲਤ ਪਾਸੇ ਨੂੰ ਜਾ ਰਿਹਾ, ਕਿਸੇ ਹੋਰ ਮੂਵਮੈਂਟ ਦੇ ਵਿੱਚ ਜਾਂ ਕਿਸੇ ਹੋਰ ਵਿੱਚ ਸ਼ਾਮਲ ਨਾ ਹੋ ਜਾਏ, ਇਸ ਤੋਂ ਬਿਹਤਰ ਹੈ ਇਹਨੂੰ ਇੱਥੋਂ ਦੂਰ ਲੈ ਜਾਓ। ਮੈਨੂੰ ਉਹਨਾਂ ਨੇ ਪੁੱਛਿਆ, ਮੈਂ ਕਿਹਾ ਜੀ ਮੈਨੂੰ ਤਾਂ ਇਹੋ ਜਿਹੇ ਜਾਣਦੇ ਹਰ ਇੱਕ ਥਾਂ ਤੇ, ਕੋਈ ਨਾਨ ਮੈਡੀਕਲ ਕਰ ਰਿਹਾ ਹੋਵੇ, ਮੈਡੀਕਲ ਕਰ ਰਿਹਾ ਹੋਵੇ, ਉਹ ਤਾਂ ਮੈਨੂੰ ਜਾਣਦੇ ਨਹੀਂ, ਮੈਨੂੰ ਤਾਂ ਚਿੱਤਰਪੌਲੇ ਵਾਲੇ ਜਾਣਦੇ ਜੋ ਮੈਨੂੰ ਕੰਮ ਆਉਂਦਾ ਜਾਂ ਖੇਡਣ ਵਾਲੇ। ਤਾਂ ਉਹ ਫਿਰ ਮੈਨੂੰ ਉਸ ਦੇ ਦੌਰਾਨ ਹੀ ਬੰਬੇ ਲੈ ਆਏ। ਫਿਲਮ ਸੀ ਇੱਕ ਮੈਂ ਜਿਹੜੀ ਕੀਤੀ ਨਸੀਬੋ, ਮੇਰੇ ਦੋਸਤ ਸੀਗੇ ਬਲਦੇਵ ਗਿੱਲ ਜਿਨ੍ਹਾਂ ਨੇ ਲਿਖੀ, ਪ੍ਰੋਡਿਊਸ ਵੀ ਕੀਤੀ ਸੀ, ਵਨ ਆਫ the producer ਸੀ ਉਹ, ਔਰ ਡਾਇਰੈਕਟਰ ਸੀ ਮਨਮੋਹਨ ਸਿੰਘ ਜੀ। ਤਾਂ ਉਹ ਫਿਲਮ ਕੀਤੀ ਮੈਂ। ਉਸ ਫਿਲਮ ਦੇ ਦੌਰਾਨ ਉਹ ਰਿਲੀਜ਼ ਨਹੀਂ ਹੋਈ ਸੀਗੀ, ਉਹਦੇ ਇੱਕ ਦੋ ਸ਼ਡਿਊਲ ਹੋਏ ਸੀ, ਤਾਂ ਮੈਨੂੰ ਕਲਿੰਗਾ ਮਿਲੀ, ਦਲੀਪ ਸਾਹਿਬ ਦੀ ਫਿਲਮ। ਮਿਲਣ ਦਾ ਸਬੱਬ ਉਹ ਇਹ ਬਣਿਆ ਕਿ ਮੈਂ ਇੱਕ ਤਾਂ ਸੁਭਾਅ 'ਚ ਨਹੀਂ ਸੀ, ਜਿਸ ਤਰ੍ਹਾਂ ਦੀ ਜ਼ਿੰਦਗੀ ਮੈਂ ਪੰਜਾਬ 'ਚ ਗੁਜ਼ਾਰੀ ਸੀ, ਜਿਸ ਐਟਮੋਸਫੀਅਰ 'ਚ ਮੈਂ ਰਿਹਾ ਸੀ ਜਾਂ ਯਾਰਾਂ ਦੋਸਤਾਂ 'ਚ ਰਿਹਾ ਸੀ, ਮੈਨੂੰ ਇਹ ਮੇਰੇ ਲਈ ਪੋਸੀਬਲ ਨਹੀਂ ਸੀ ਕਿ ਮੈਂ ਦਫ਼ਤਰ ਦਫ਼ਤਰ ਆਫਿਸ ਆਫਿਸ ਜਾਂਦਾ ਔਰ ਜਾ ਕੇ ਸਟਰਗਲ ਕਰਦਾ ਕਿ ਮੈਨੂੰ ਲਓ ਜੀ, ਮੇਰੀਆਂ ਫੋਟੋਆਂ ਦੇਖੋ ਜੀ ਜਾਂ ਮੇਰਾ ਪੋਰਟਫੋਲੀਓ ਜੋ ਵੀ ਮੈਂ ਕਰਦਾ। ਉਹ ਫਿਲਮ ਉਹਨਾਂ ਦਿਨਾਂ 'ਚ ਬੜੀ ਵੱਡੀ ਸੀ, ਉੱਥੇ ਬਹੁਤ ਜ਼ਿਆਦਾ ਚਰਚਾ ਸੀ, ਔਰ ਦਲੀਪ ਸਾਹਿਬ ਜੋ ਖੁਦ ਇੱਕ ਇੰਸਟੀਟਿਊਟ ਕਹਿ ਲਓ ਜਾਂ ਜਿਹੜੇ ਬਿਹਤਰੀਨ ਪਰਫਾਰਮਰ ਰਹੇ ਨੇ, ਉਹ ਕਿਸੇ ਹੋਰ ਐਕਟਰ ਨੂੰ ਆਪਦੀ ਫਿਲਮ 'ਚ ਲੈਣ, ਇਹ ਆਪਦੇ ਆਪ 'ਚ ਬੜੀ ਵੱਡੀ ਗੱਲ ਸੀ ਉੱਥੇ ਇੰਡਸਟਰੀ ਦੇ ਲੋਕਾਂ 'ਚ ਹੋਰ ਵੀ। ਤਾਂ ਹਰ ਕੋਈ ਬੰਦਾ ਗੱਲ ਕਰਨੀ ਚਾਹੁੰਦਾ ਸੀ, ਹਰ ਕੋਈ ਬੰਦਾ ਮੈਨੂੰ ਫਿਲਮ 'ਚ ਵੀ ਉਹਨਾਂ ਦਿਨਾਂ 'ਚ ਲੈਣਾ ਚਾਹੁੰਦਾ ਸੀ, ਬਟ ਮੇਰਾ ਕੰਟਰੈਕਟ ਸੀ ਇਸ ਫਿਲਮ ਦੇ ਪ੍ਰੋਡਿਊਸਰ ਨਾਲ, ਸੁਧਾਕਰ ਬਕਾੜੇ ਨਾਲ। ਤਾਂ ਉਹਨਾਂ ਦਿਨਾਂ 'ਚ ਕੋਈ ਜ਼ਿਆਦਾ ਮੈਂ ਇਹਨਾਂ ਨੇ ਕੋਈ ਤਰੀਕਾ ਬਣਾਇਆ ਸੀ ਜਿਵੇਂ ਲਾਂਚ ਕਰਨਗੇ, ਸ਼ੂਟਿੰਗਸ ਕਰ ਚੱਲਦੀ ਰਹੀ। ਉਸ ਦੌਰਾਨ ਬੜੀਆਂ ਫਿਲਮਾਂ ਦੀ ਅਪਰੋਚ ਬੜੇ ਲੋਕਾਂ ਨੇ ਮੈਨੂੰ ਕੀਤਾ, ਇਵਨ ਯਸ਼ ਚੋਪੜਾ ਜੀ ਦੀਆਂ ਫਿਲਮਾਂ ਸੀ, ਆਹ ਡਰ ਵਗੈਰਾ ਸਾਰੀਆਂ ਮੈਨੂੰ ਆਫਰ ਹੋਈਆਂ ਸੀ। ਇਸ ਤਰ੍ਹਾਂ ਦੀਆਂ ਹੋਰ ਬੜੀਆਂ ਫਿਲਮਾਂ ਸੀ ਬੇਇੰਤਹਾ, ਜਿਨ੍ਹਾਂ 'ਚੋਂ ਦਸ ਬਾਰਾਂ ਤੋਂ ਬਹੁਤ ਸਕਸੈਸਫੁਲ ਵੀ ਹੋਈਆਂ, ਬਟ ਮੈਂ ਜਿਵੇਂ ਦੱਸਿਆ ਤੁਹਾਨੂੰ ਕੰਟਰੈਕਟ ਸੀ, ਮੈਂ ਸਾਈਨ ਨਹੀਂ ਕਰ ਸਕਿਆ। ਔਰ ਸੈਕੰਡਲੀ ਮੈਨੂੰ ਲੱਗਦਾ ਵੀ ਨਹੀਂ ਸੀ ਐਡੀ ਕੋਈ ਬੁਰੀ ਗੱਲ, ਮੈਨੂੰ ਲੱਗਦਾ ਸੀ ਇਹ ਥੋੜ੍ਹੀ ਪਤਾ ਸੀ ਕਿ ਡੈਸਟਨੀ ਨੂੰ ਕੁਛ ਹੋਰ ਹੀ ਮਨਜ਼ੂਰ ਆ ਔਰ ਕਲਿੰਗਾ ਰੁਕ ਜੂਗੀ, ਆਵੇ ਦੀ ਪ੍ਰੋਬਲਮ ਹੋ ਜੂਗੀ ਉਹਨਾਂ ਦੀ, ਬਟ ਉਹ ਹੋ ਗਿਆ।
ਇੱਕ ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਜਦੋਂ ਤੱਕ ਮੈਨੂੰ ਪਤਾ ਲੱਗਿਆ ਉਦੋਂ ਤੱਕ ਤੁਸੀਂ ਕਹਿੰਦੇ ਕਿ ਵਕਤ ਨਿਕਲ ਚੁੱਕਿਆ ਸੀ ਫਿਲਮਾਂ ਸਾਈਨ ਕਰਨ ਦਾ। ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਨੋ ਪ੍ਰੋਬਲਮ। ਮਲਾਲ ਸੀ ਸ਼ੁਰੂ ਦੇ ਵਿੱਚ, ਗੁੱਸਾ ਸੀ ਮੈਨੂੰ ਵੀ, ਜੋ ਉੱਪਰ ਵਾਲੇ ਨਾਲ ਗਿਲਾ ਸੀ, ਬਟ ਹੁਣ ਨਹੀਂ। ਉਦੋਂ ਮੈਨੂੰ ਲੱਗਦਾ ਸੀ ਇਹ ਕਿਉਂ ਹੋਇਆ ਜਾਂ ਮੈਂ ਆਹ ਕਿਉਂ ਨਹੀਂ ਕੀਤਾ। ਹੁਣ ਨਹੀਂ, ਹੁਣ ਮੈਨੂੰ ਲੱਗਦਾ ਕਿ ਜੇ ਮੈਂ ਕਿਤੇ ਉਹਨਾਂ ਦਿਨਾਂ 'ਚ ਉਹ ਫਿਲਮਾਂ ਕਰ ਲੈਂਦਾ ਜਾਂ ਫਿਲਮ ਮੰਨ ਲਓ ਕਾਲਿੰਗਾ ਬਣ ਕੇ ਰਿਲੀਜ਼ ਹੋ ਜਾਂਦੀ, ਮੈਂ ਦੂਸਰੀਆਂ ਫਿਲਮਾਂ ਸਾਈਨ ਕਰ ਲੈਂਦਾ, ਤਾਂ ਐਜ਼ ਏ ਐਕਟਰ ਮੇਬੀ ਅੱਜ ਤੋਂ ਜ਼ਿਆਦਾ ਨਾਂ ਹੁੰਦਾ ਮੇਰਾ, ਕਿਤੇ ਜ਼ਿਆਦਾ ਹੁੰਦਾ ਔਰ ਬਹੁਤ ਪਹਿਲਾਂ ਤੋਂ ਹੁੰਦਾ। ਲੇਕਿਨ ਮੈਂ ਉਹ ਸਾਰਾ ਕੁਝ ਸਿੱਖ ਨਾ ਪਾਉਂਦਾ ਜੋ ਮੈਂ ਅੱਜ ਸਿੱਖ ਕੇ ਬੈਠਾ ਹੋਇਆ ਤੁਹਾਡੇ ਸਾਹਮਣੇ। ਮੈਨੂੰ ਫਿਲਮ ਬਣਾਉਣ ਦੀ ਸਮਝ ਨਾ ਆਉਂਦੀ, ਡਾਇਰੈਕਟਰ ਦੀ ਸਮਝ ਨਾ ਆਉਂਦੀ, ਮੈਨੂੰ ਰਾਈਟਿੰਗ ਦੀ ਸਮਝ ਨਾ ਆਉਂਦੀ, ਜਾਂ ਤੁਸੀਂ ਕਹਿ ਲਓ ਜ਼ਿੰਦਗੀ ਦੀ ਸਮਝ ਨਾ ਆਉਂਦੀ ਮੈਨੂੰ ਇੰਨੀ ਜਿੰਨੀ ਕਿ ਹੁਣ ਆਈ ਹੈ। ਹਮੇਸ਼ਾ ਆਂਹਦੇ ਬੰਦੇ ਦਾ ਪਤਾ ਉਦੋਂ ਲੱਗਦਾ ਜਾਂ ਤਾਂ ਉਹਦੀ ਬਹੁਤ ਦੁਰਦਸ਼ਾ ਹੋਵੇ ਜਾਂ ਉਹ ਆਪਦੇ ਪੀਕ ਤੇ ਹੋਵੇ, then ਉਹ ਆਪਦਾ ਅਸਲੀ ਰੰਗ ਵਿਖਾਉਂਦਾ। ਮੈਂ ਆਪਦਾ ਅਸਲੀ ਰੰਗ ਉਹਨਾਂ ਦਿਨਾਂ 'ਚ ਵੇਖਿਆ ਔਰ ਉਹ ਰੰਗ ਅਗਰ ਕਿਤੋਂ ਮੈਨੂੰ ਫਿੱਕਾ ਲੱਗਿਆ ਤਾਂ ਮੈਂ ਉਹਨੂੰ ਪ੍ਰੋਪਰਲੀ ਸਾਫ਼ ਕੀਤਾ। ਮੈਂ ਪੜ੍ਹਿਆ ਵੀ ਉਹਨਾਂ ਦਿਨਾਂ 'ਚ, ਮੈਂ ਆਪਦੇ ਆਪ ਨੂੰ ਜਿੰਨਾ, ਕਿਉਂਕਿ ਮੈਨੂੰ ਇਹ ਸੀ ਦੋ ਤਰੀਕੇ ਸੀ, ਜਾਂ ਤਾਂ ਮੈਂ ਛੋਟੇ-ਮੋਟੇ ਕੰਮ ਕਰਨ ਲੱਗ ਜਾਂਦਾ, ਜਾਂ ਮੈਂ ਫਿਰ ਉਹੀ ਆਫਿਸ ਆਫਿਸ ਜੋ ਮੇਰੀ ਫਿਤਰਤ 'ਚ ਸ਼ਾਮਲ ਨਹੀਂ ਸੀ ਜਾਂਦਾ, ਜਾਂ ਇਹ ਸੀ ਕਿ ਆਪਦੇ ਆਪ ਨੂੰ ਪ੍ਰਪੇਅਰ ਕਰਦਾ ਰਹਿੰਦਾ ਕਿਸੇ ਚੰਗੇ ਕੰਮ ਲਈ। ਉਹਨਾਂ ਦਿਨਾਂ 'ਚ ਯਾਰ ਡਾਇਰੈਕਸ਼ਨ ਵਾਲੀ ਚਿਨਿੰਗ ਸਾਨੂੰ ਹਮੇਸ਼ਾ ਥੀਏਟਰ ਤੋਂ ਲੱਗ ਜਾਂਦੀ ਹੈ, ਲਿਖਣ ਦੀ, ਡਾਇਰੈਕਸ਼ਨ ਦੀ, ਉਹਨੂੰ ਪਾਲਿਸ਼ ਕਰਦਾ ਰਿਹਾ, ਉਸ 'ਤੇ ਲੱਗਿਆ ਰਿਹਾ। ਜਿਹੜੇ ਮੇਰੇ ਉਹ ਛੇ ਸੱਤ ਸਾਲ ਬੀਤੇ, ਤੁਸੀਂ ਕਹਿ ਲਓ ਜਿਹੜੇ ਤਨਹਾਈਆਂ ਦੇ ਨਾਲ ਹੀ ਸੀ ਜਾਂ ਇਕੱਲੇ ਮੇਰੇ ਆਪ ਦੇ ਆਪ ਨਾਲ ਸੀਗੇ, ਲਿਟਰੇਚਰ ਦੇ ਨਾਲ ਸੀ, ਕਿਤਾਬਾਂ ਦੇ ਨਾਲ ਸੀ। ਉਸ ਤੋਂ ਬਾਅਦ ਇੱਕ ਨਵਾਂ ਮੋੜ ਜ਼ਿੰਦਗੀ ਦਾ ਫਿਰ ਸ਼ੁਰੂ ਹੋਇਆ, ਜਿਹੜੇ ਮੈਂ ਵੀਡੀਓ ਐਲਬਮ 'ਚ ਡਾਇਰੈਕਟ ਕਰਨੀਆਂ ਸ਼ੁਰੂ ਕੀਤੀਆਂ। ਫਿਲਮਾਂ ਉਹਨਾਂ ਦਿਨਾਂ 'ਚ ਆਫਰ ਹੋਈਆਂ ਸੀ, ਮੈਂ ਨਹੀਂ ਕੀਤੀਆਂ। ਮੈਨੂੰ ਇਹ ਲੱਗਦਾ ਸੀ ਮੈਂ ਕਰਾਂ ਤਾਂ ਉਹੀ ਕਰਾਂ, ਨਹੀਂ ਤਾਂ ਮੈਂ ਨਾ ਕਰਾਂ। ਸਭ ਤੋਂ ਪਹਿਲੀ ਉਹਦੀ ਕੀਤੀ ਸੀ ਹਰਭਜਨ ਦੀ, ਮਿਰਜ਼ਾ, ਜਦ ਤੀਰ ਤੋੜ ਤੇ ਸਾਹਿਬਾਂ ਨੇ। Then ਉਸ ਤੋਂ ਬਾਅਦ ਬੱਬੂ ਮਾਨ, ਜਿਹੜਾ ਬਾਅਦ 'ਚ ਬੜਾ ਅੱਛਾ ਮੇਰਾ ਦੋਸਤ ਵੀ ਬਣਿਆ, ਫਿਲਮ 'ਚ ਵੀ ਨਾਲ ਹੈ, ਉਹਦੇ ਗਾਣੇ ਕੀਤੀ। ਉਹਨਾਂ 'ਚ ਵੀ ਤਕਰੀਬਨ ਮੈਂ ਕੋਸ਼ਿਸ਼ ਇਹੀ ਰੱਖੀ ਕਿ ਗਾਣਿਆਂ ਨੂੰ ਗਾਣਿਆਂ ਦੇ ਤਰੀਕੇ ਨਾਲ ਹੀ ਬਣਾਇਆ ਜਾਵੇ। ਆਈ ਮੀਨ ਟੂ ਸੇ ਕਿ ਗਾਣੇ ਨੂੰ ਕੁਛ, ਗਾਣਾ ਕੁਛ ਹੋਰ ਕਹਿ ਰਿਹਾ ਹੋਵੇ, ਸ਼ਬਦ ਉਹਦੇ ਕੁਛ ਹੋਰ ਕਹਿ ਰਹੇ ਹੋਣ, ਔਰ ਮੈਂ ਕੈਮਰਾ ਲੈ ਕੇ ਕੁਛ ਹੋਰ ਹੀ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵਾਂ, ਕੁਛ ਨਵੀਂ ਕ੍ਰੀਏਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੋਵਾਂ, ਉਹ ਠੀਕ ਨਹੀਂ ਗਾ। ਇਹ ਕਰਦਾ ਰਿਹਾ। ਇਸ ਦੌਰਾਨ ਬਹੁਤ ਸਾਰੇ ਲੋਕਾਂ ਨੂੰ ਕੌਨਫੀਡੈਂਸ ਆਇਆ ਮੇਰੇ 'ਤੇ, ਉਹਨਾਂ ਨੂੰ ਲੱਗਿਆ ਕਿ ਬਹੁਤ ਅੱਛੀ ਫਿਲਮ ਬਣਾ ਸਕਦਾ। ਔਰ ਇਸ ਫਿਲਮ ਦਾ ਸਬਜੈਕਟ ਹਵਾਏਂ ਦਾ ਕੀ ਹੁੰਦਾ ਕਿ ਤੁਸੀਂ ਜ਼ਿੰਦਗੀ ਤਾਂ ਤੁਹਾਡੀ ਚੱਲਦੀ ਰਹਿੰਦੀ ਆਪਦੇ ਦੌਰੇ, ਗਾਣੇ ਹੁੰਦੇ ਰਹਿੰਦੇ ਸੀ, ਮੇਰੇ ਮਿਲਣਾ ਮਿਲਾਣਾ ਚੱਲਦਾ ਰਹਿੰਦਾ ਸੀ। ਇੱਕ ਮੇਕਰ ਸੀ ਕੋਈ, ਉਹ ਮੈਨੂੰ ਮਿਲਿਆ, ਉਹਨੇ ਮੈਨੂੰ ਆਫਰ ਕੀਤੀ ਇੱਕ ਫਿਲਮ ਦੀ। ਮੈਂ ਕਿਹਾ ਸਬਜੈਕਟ ਕੀ? ਤਾਂ ਪੰਜਾਬ ਦੇ ਉੱਤੇ ਸਬਜੈਕਟ ਸੀ। ਮੈਂ ਸਬਜੈਕਟ ਲਿਖਣਾ ਸ਼ੁਰੂ ਕਰਤਾ ਸੀ, ਉਦੋਂ ਮੈਨੂੰ ਲੱਗਦਾ ਸੀ ਕਿ ਇਹ ਕੰਮ ਮੈਂ ਅਗਰ ਅੱਛਾ ਕਰ ਸਕਦਾ, ਮੈਨੂੰ ਕਰਨਾ ਚਾਹੀਦਾ। ਗਾਣਿਆਂ ਦੀ ਸ਼ੂਟਿੰਗ ਚੱਲਦੀ ਰਹੀ, ਇਸ ਦੌਰਾਨ ਉਹ ਵੀ ਚੱਲਦਾ ਰਿਹਾ। ਉਹ ਦੋ ਕੁ ਸਾਲਾਂ 'ਚ ਸਬਜੈਕਟ ਮੇਰੇ ਕੋਲ ਇੱਕ ਰੈਡੀ ਹੋ ਗਿਆ, ਜਿਹੜਾ ਪਹਿਲਾਂ ਦੋ ਸੌ ਸੀਨ ਸੀ, ਫਿਰ ਡੇਢ ਸੌ ਸੀਨ ਸੀ, ਫਿਰ ਸੌ ਸੀ, ਫਿਰ ਅੱਸੀ ਹੋ ਗਏ। ਇਸੇ ਦੌਰਾਨ ਜਿਵੇਂ ਦੱਸਿਆ ਮੈਂ ਬੱਬੂ ਦੇ ਗਾਣੇ ਕਰਦਿਆਂ ਕਰਦਿਆਂ ਸਾਡੀ ਆਵੇ ਦੀ ਹੋਰ ਨਜ਼ਦੀਕ ਹੋਏ ਇੱਕ ਦੂਜੇ ਦੇ। ਮੈਂ ਇਹਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਫਿਲਮ 'ਤੇ ਮੈਂ ਕੰਮ ਕਰ ਰਿਹਾ। ਕਹਿੰਦਾ ਯਾਰ ਬਹੁਤ ਅੱਛਾ ਸਬਜੈਕਟ ਹੈ, ਆਪਾਂ ਨੂੰ ਇਹ 'ਤੇ ਬਣਾਉਣੀ ਚਾਹੀਦੀ ਹੈ ਫਿਲਮ। ਇਹਨੇ ਆਪਦੇ ਵੱਲੋਂ ਗਾਣਿਆਂ 'ਤੇ ਕੰਮ ਸ਼ੁਰੂ ਕਰ ਲਿਆ ਬੱਬੂ ਨੇ। ਤਾਂ ਉਦੋਂ ਬਹੁਤ ਸਾਰੇ ਬੰਦੇ ਅੱਗੇ ਆਏ, ਆਡੀਓ ਕੰਪਨੀ, ਖੈਰ ਉਹਦਾ ਮਾਲਕ ਮੇਰਾ ਦੋਸਤ ਵੀ ਆ, ਉਹਨੂੰ ਬੜਾ ਕੌਨਫੀਡੈਂਸ ਸੀ ਮੇਰੇ 'ਤੇ ਕਿ ਤੂੰ ਫਿਲਮ ਬਣਾ ਮੇਰੇ ਲਈ।
ਜਦੋਂ ਉਹਨੂੰ ਸਬਜੈਕਟ ਦੱਸਿਆ ਤਾਂ ਪਿੱਛੇ ਹਟ ਗਿਆ। ਉਹ 'ਚ ਮੈਂ ਲਿਖਿਆ ਸੀ ਸਟੋਰੀ, ਸਕਰੀਨ ਪਲੇ, ਡਾਇਰੈਕਟ ਤੇ ਐਕਟ ਕੀਤੀ ਸੀ।
ਉਹ 'ਚ ਮੈਂ ਲਿਖਿਆ ਸੀ ਸਟੋਰੀ, ਸਕਰੀਨ ਪਲੇ, ਐਕਟ ਕੀਤੀ ਸੀ।
ਬੱਬੂ ਦੇ ਗਾਣੇ ਸੀਗੇ, ਉਹਨੇ ਐਕਟ ਵੀ ਕੀਤਾ ਸੀ। ਇਹ ਬਟ ਸਾਰਿਆਂ ਨਾਲ ਰਲ ਮਿਲ ਕੇ ਇੱਕ ਤਰ੍ਹਾਂ ਦੀ ਤੁਸੀਂ ਕਹਿ ਲਓ ਉੱਦਮ ਸਾਰੇ ਦੋਸਤਾਂ ਦਾ ਮਿਲ ਜੁਲ ਕੇ, ਜਿਹੜੇ ਮੇਰੇ ਦੋਸਤ ਇੱਥੇ ਵੀ ਬੈਠੇ ਨੇ ਔਰ ਜਿਹੜੇ ਪੰਜਾਬ 'ਚ ਵੀ ਨੇ। That's why ਮੈंने ਕਿਹਾ ਨਹੀਂ, ਫਿਲਮ ਤਾਂ ਇਹੀ ਬਣਾਉਣੀ ਚਾਹੇ ਕੁਛ ਵੀ ਹੋ ਜਾਏ। ਖੈਰ ਫਿਲਮ ਬਣ ਗਈ। ਬੜੇ ਲੋਕ ਆਂਹਦੇ ਸੀ ਨਹੀਂ ਬਣਨੀ, ਬਣ ਗਈ। ਫਿਰ ਉਹ ਆਂਹਦੇ ਸੀ ਇਹਨਾਂ ਤੋਂ ਫਸਟ ਪ੍ਰਿੰਟ ਨਹੀਂ ਨਿਕਲਣਾ, ਉਹ ਵੀ ਨਿਕਲ ਆਇਆ। ਫਿਰ ਆਂਹਦੇ ਸੀ ਰਿਲੀਜ਼ ਨਹੀਂ ਹੋਣੀ, ਉਹ ਵੀ ਹੋ ਗਈ। ਫਿਰ ਆਂਹਦੇ ਸੀ ਵਰਲਡ ਵਾਈਜ਼ ਨਹੀਂ ਹੋਣੀ, ਉਹ ਵੀ ਹੋ ਗਈ। ਫਿਰ ਆਂਹਦੇ ਸੀ ਚੱਲਣੀ ਨਹੀਂ, ਉਹ ਵੀ ਚੱਲ ਗਈ। ਉਹ ਇਸ ਲਈ ਨਹੀਂ ਕਿ ਮੈਂ ਕੋਈ ਕਰਾਮਾਤ ਕਰਤੀ ਜਾਂ ਮੇਰੇ ਦੋਸਤਾਂ ਨੇ। ਸੱਚ ਸੱਚ ਤੇ ਰੱਬ ਦਾ ਬੜਾ ਨੇੜੇ ਦਾ ਰਿਸ਼ਤਾ ਕੁਲਵਿੰਦਰ। ਜਦੋਂ ਤੁਸੀਂ ਸੱਚ ਬੋਲਦੇ ਹੋ, ਰੱਬ ਤੁਹਾਡੀ ਮਦਦ ਕਰਦਾ ਹੈ। ਖੂੰਡੀਆਂ ਲੈ ਕੇ ਬਜ਼ੁਰਗ ਵਿਚਾਰੇ ਜੋ ਤੁਰੇ ਆਉਂਦੇ ਸੀ, ਬੱਚੇ ਮੈਨੂੰ ਹੁਣ ਵੀ ਮਿਲਦੇ ਨੇ, ਮੈਨੂੰ ਗੱਲਾਂ ਕਰਨਗੇ, ਤੁਸੀਂ ਜੀ ਕਿਹਨਾਂ ਨੂੰ ਥੋੜ੍ਹੀ ਜਿਹੀ ਸੋਝੀ ਹੈਗੀ ਹੈ, ਤੁਸੀਂ ਸਾਨੂੰ ਹਿਸਟਰੀ ਤੋਂ ਜਾਣੂ ਕਰਾਇਆ, thank you very much. ਬਲਕਿ ਮੈਨੂੰ ਉਹਨਾਂ ਨੂੰ thanks ਕਹਿਣਾ ਚਾਹੀਦਾ ਜਿਨ੍ਹਾਂ ਨੇ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਮੈਂ ਦਿਲੋਂ ਕੀਤੀਆਂ ਸੀ ਉਹਨਾਂ ਨੂੰ ਐਪਰੀਸ਼ੀਏਟ ਕੀਤਾ। And really thank you very much. ਪੰਦਰਾਂ ਅਗਸਤ ਨੂੰ ਸਭ ਤੋਂ ਪਹਿਲਾਂ ਫਿਲਮ ਇੱਥੇ ਰਿਲੀਜ਼ ਹੋਈ ਸੀ ਔਰ ਇੱਥੋਂ ਇਹੋ ਜਿਹੀ ਸ਼ੁਰੂਆਤ ਹੋਈ ਜਿਹੜੀ ਪੂਰੇ ਵਰਲਡ ਦੇ ਵਿੱਚ ਚੱਲੀ। Thank you very much ਜੋ ਕੀਤਾ। ਮੇਰਾ ਵਾਅਦਾ ਹੈ ਕਿ ਤੁਹਾਡੇ ਨਾਲ ਹੀ ਮੀਨਿੰਗਫੁਲ ਗੱਲਾਂ ਜਾਂ ਮੀਨਿੰਗਫੁਲ ਸਿਨੇਮੇ ਰਾਹੀਂ ਤੁਹਾਡੇ ਸਾਹਮਣੇ ਆਉਂਦਾ ਰਹੂੰਗਾ।